ਅੱਜ ਸਕੂਲ ਆਫ ਐਮੀਨੈਂਸ ਦੇ ਵਿੱਚ ਡੇਰਾਬੱਸੀ ਹਾਈ ਸਕੂਲ ਚ ਆ ਕੇ ਬਹੁਤ ਵਧੀਆ ਲੱਗਿਆ। ਟੀਚਰਸ ਨੂੰ, ਮਾਪਿਆਂ ਨੂੰ ਔਰ ਸਟੂਡੈਂਟਸ ਨੂੰ ਮਿਲ ਕੇ, ਬੱਚਿਆਂ ਨੂੰ ਬਹੁਤ ਵਧੀਆ, ਇੱਕ ਮੈਨੂੰ ਆਪਣੀ ਬਚਪਨ ਦੀ ਯਾਦ ਆ ਗਈ ਜਿਸ ਟਾਈਮ ਮੈਂ ਸਕੂਲ ਚੋਂ 6ਵੀਂ ਤੋਂ ਲੈ ਕੇ 10ਵੀਂ ਤੱਕ ਪੜ੍ਹਿਆ। ਔਰ ਦੂਸਰੀ ਗੱਲ ਕਿ ਅੱਜ ਦੇ ਬੱਚੇ ਔਰ ਪੁਰਾਣੇ ਬੱਚਿਆਂ ਦਾ ਬਹੁਤ ਫਰਕ ਹੈ। ਟੈਲੈਂਟਡ ਬੱਚੇ, ਉਹਨਾਂ ਦੇ ਪੇਰੈਂਟਸ ਨੂੰ ਬੜਾ ਇੱਕ ਐਜੂਕੇਸ਼ਨ ਬਾਰੇ ਇੰਨੀ ਜਾਗਰਤੀ ਆ ਗਈ ਕਿ ਪੰਜਾਬ ਸਰਕਾਰ, ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਜਿਹੜਾ ਸਿੱਖਿਆ ਕ੍ਰਾਂਤੀ ਤੋਂ ਲੈ ਕੇ ਅੱਜ ਤੱਕ ਜਿਹੜਾ ਉਹਨਾਂ ਦਾ ਵਿਜ਼ਨ ਸੀ, ਸਿੱਖਿਆ ਕ੍ਰਾਂਤੀ ਹੋ ਗਈ, ਸਿਹਤ ਸਹੂਲਤਾਂ ਨੂੰ ਲੈ ਕੇ ਦੇਖ ਲਓ, ਯੁੱਧ ਨਸ਼ਾ ਵਿਰੁੱਧ ਕਿੰਨੀਆਂ ਸਾਰੀਆਂ ਜਿਹੜੀਆਂ ਸਕੀਮਾਂ, ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਲਾਗੂ ਕੀਤੀਆਂ ਗਈਆਂ, ਤਾਂ ਰਿਜ਼ਲਟ ਬਹੁਤ ਪੋਜ਼ੀਟਿਵ ਹੈ। ਅੱਜ ਬੱਚਿਆਂ ਦੇ ਮਾਪੇ ਬਹੁਤ ਖੁਸ਼ ਸੀ, ਬੱਚੇ ਆਪ ਖੁਸ਼ ਸੀ। ਮੈਂ ਬੱਚਿਆਂ ਦੇ ਮਾਪਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਜੇ ਤੁਹਾਡੇ ਬੱਚੇ ਨੂੰ ਕਦੀ ਅਧਿਆਪਕ ਡਾਂਟਦਾ ਹੈ, ਤੇ ਕਿਰਪਾ ਕਰਕੇ ਸਕੂਲ ਟੀਚਰ ਨੂੰ ਉਲਾਂਭਾ ਦੇਣ ਨਾ ਆਇਆ ਕਰੋ। ਪਹਿਲਾਂ ਥੋਰੋਲੀ ਚੈੱਕ ਕਰਿਆ ਕਰੋ ਕਿ ਕਿਤੇ ਬੱਚੇ ਦਾ ਫਾਲਟ ਤਾਂ ਨਹੀਂ, ਬੱਚਾ ਕੋਈ ਨਲਾਇਕੀ ਤਾਂ ਨਹੀਂ ਕਰਦਾ, ਬੱਚਾ ਕਲਾਸ 'ਚ ਪਿੱਛੇ ਤਾਂ ਨਹੀਂ ਸਾਰਿਆਂ ਤੋਂ। ਬੱਚੇ ਜਦੋਂ ਅਧਿਆਪਕ ਗੁੱਸੇ ਹੁੰਦਾ, ਕੋਈ ਨਾ ਕੋਈ ਉਹਦਾ ਕਾਰਨ ਹੁੰਦਾ। ਅੱਜ ਦੇ ਮੌਕੇ ਤੇ ਦੇਖ ਕੇ ਬਹੁਤ ਵਧੀਆ ਲੱਗਿਆ। ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਵਧੀਆ ਸਟਾਫ ਨੇ ਮੈਨੇਜ ਕੀਤਾ ਹੋਇਆ, ਬਹੁਤ ਅੱਛਾ ਲੱਗਿਆ। ਮੈਨੂੰ ਆਪਣਾ ਬਚਪਨ ਯਾਦ ਆਇਆ। ਆਹ ਸਕੂਲ ਦੇ ਵਿੱਚ ਜਿੱਥੇ ਜ਼ਿੰਦਗੀ ਦੇ 5-6 ਸਾਲ ਮੈਂ ਪੜ੍ਹਿਆ, ਉਹ ਸਕੂਲ ਦੇ ਨਾਲ ਨਾਤਾ ਜਿਹੜਾ ਦਿਲੋਂ ਜੁੜਿਆ ਹੋਇਆ। ਔਰ ਮੇਰੇ ਨਾਲ ਅੱਜ ਨਰੇਸ਼ ਉਪਨੇਜਾ ਜੀ ਆਏ ਸੀ। ਮੈਂ ਇਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਆਹ ਜਿਹੜਾ ਗਰਾਊਂਡ ਹੈ, ਇਹਨੂੰ ਗੋਦ ਲੈ ਕੇ ਜਾਓ, ਬਾਬੇ ਦੀ ਕਿਰਪਾ ਤੁਹਾਡੇ ਤੇ। ਉਪਨੇਜਾ ਜੀ ਨੇ ਸਾਰਾ ਗਰਾਊਂਡ ਅੱਜ ਗੋਦ ਲਿਆ ਔਰ ਬੜੀ ਜਲਦੀ ਇਹਨੂੰ ਚੰਗਾ ਕਰਕੇ ਦਵਾਂਗੇ।
ਸਰ।